ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਜਾ ਰਿਹਾ ਕਿ ਸਾਡੇ ਪਿੰਡ rode_ਚੌਥਾ ਸਾਲਾਨਾ ਖੇਡ ਮੇਲਾ ਸ਼ੁਰੂ ਹੋਣ ਜਾ ਰਿਹਾ 18, 19, 20 ਮਾਰਚ। 18 ਤਰੀਕ ਨੂੰ ਕ੍ਰਿਕਟ ਦੇ ਲੈਦਰ ਬਾਲ ਦੇ ਮੁਕਾਬਲੇ ਸ਼ੁਰੂ ਹੋਣਗੇ, ਜਿਹਦੇ ਵਿੱਚ ਵੱਖ-ਵੱਖ ਟੀਮਾਂ ਭਾਗ ਲੈ ਰਹੀਆਂ ਹਨ। ਤੇ 18 ਤਰੀਕ ਨੂੰ ਹੀ ਇਸ ਮੇਲੇ ਦੀ ਸ਼ਾਨ ਵਧਾਉਣ ਵਾਸਤੇ ਅਸੀਂ ਵੱਖ-ਵੱਖ ਪਿੰਡਾਂ ਦੇ ਸਰਪੰਚਾਂ ਤੇ ਪੰਚਾਇਤਾਂ ਨੂੰ ਇਨਵਾਈਟ ਕਰ ਰਹੇ ਹਾਂ। ਉਹਨਾਂ ਦੇ ਮੁਕਾਬਲੇ ਕਰਾਏ ਜਾਣਗੇ, ਜਿਨ੍ਹਾਂ 'ਚ ਰੱਸਾ ਕੱਸੀ ਦੇ ਮੁਕਾਬਲੇ ਹੋਣਗੇ ਅਲੱਗ-ਅਲੱਗ ਪੰਚਾਇਤਾਂ ਦੇ, ਪੰਚਾਇਤ ਪਲੱਸ ਜੋ ਸਰਪੰਚ ਦੇ ਨਾਲ ਜਿੰਨੇ ਮੈਂਬਰ ਹੁੰਦੇ ਨੇ ਪਿੰਡ ਵਾਰ, ਉਹ ਸਾਰੇ ਆ ਕੇ ਹਿੱਸਾ ਲੈਣਗੇ। ਤੇ ਇਸ ਤੋਂ ਇਲਾਵਾ ਸਰਪੰਚਾਂ ਦੀਆਂ ਦੌੜਾਂ ਵੀ ਕਰਵਾਈਆਂ ਜਾਣਗੀਆਂ 400 ਮੀਟਰ, ਜਿਹਦੇ 'ਚ 40 ਸਾਲਾਂ ਤੀਕ ਅਲੱਗ ਪੂਲ ਬਣਾਇਆ ਜਾਊਗਾ, 40 ਪਲੱਸ ਅਲੱਗ ਹੋਣਗੇ। ਤੇ ਜੇ ਪੁਰਾਣੇ ਸਾਬਕਾ ਸਰਪੰਚ ਵੀ ਕੋਈ ਹਿੱਸਾ ਲੈਣਾ ਚਾਹੁੰਦੇ ਹਨ ਤਾਂ ਉਹਨਾਂ ਦਾ ਇੱਕ ਵੱਖਰਾ ਪੂਲ ਬਣਾ ਕੇ ਉਹਨਾਂ ਦੀਆਂ ਦੌੜਾਂ ਵੀ ਕਰਵਾਈਆਂ ਜਾਣਗੀਆਂ। ਆਪ ਸਭ ਦਿੱਤੇ ਹੋਏ ਨੰਬਰਾਂ ਤੇ ਕੰਟੈਕਟ ਕਰਨਾ। ਇਸ ਤੋਂ ਇਲਾਵਾ 19-20 ਤਰੀਕ ਨੂੰ ਫੁੱਟਬਾਲ ਦੇ ਮੁਕਾਬਲੇ ਹੋਣਗੇ, ਜਿੱਥੇ 16 ਟੀਮਾਂ ਹੀ ਅਸੀਂ ਐਂਟਰ ਕੀਤੀਆਂ ਨੇ। ਸੋ ਆਪ ਸਭ ਨੇ, ਸਾਰੇ ਪਿੰਡ ਪਿੰਡ ਨੂੰ ਬੇਨਤੀ ਹੈ ਕਿ ਤੁਸੀਂ ਇਸ ਟੂਰਨਾਮੈਂਟ ਦੀ ਸ਼ਾਨ ਵਧਾਇਓ ਤੇ ਆਪਦੀਆਂ ਪੰਚਾਇਤਾਂ ਵੱਧ ਚੜ੍ਹ ਕੇ ਇਸ ਟੂਰਨਾਮੈਂਟ ਦੇ ਵਿੱਚ ਆਇਓ, ਤਾਂ ਜੋ ਅਸੀਂ ਨੌਜਵਾਨ ਪੀੜ੍ਹੀ ਨੂੰ ਸੁਨੇਹਾ ਦੇ ਸਕੀਏ ਵੀ ਨਸ਼ਿਆਂ ਤੋਂ ਪਾਸੇ ਹੋ ਕੇ ਅਸੀਂ ਗੇਮਾਂ ਦੇ ਵਿੱਚ ਬੜੀ ਤਰੱਕੀ ਕਰ ਸਕਦੇ ਹਾਂ ਤੇ ਇੱਕ ਚੰਗੀ ਸਿਹਤ ਪ੍ਰਾਪਤ ਕਰ ਸਕਦੇ ਹਾਂ। ਇਹ ਇੱਕ ਸਾਡਾ ਉਪਰਾਲਾ ਹੈ ਜਿਹੜਾ ਅਸੀਂ ਸਾਲਾਨਾ ਤੌਰ ਤੇ ਕਰਦੇ ਹਾਂ। ਇਹਦੇ ਵਿੱਚ ਅਸੀਂ ਸਾਰੇ ਹੀ ਵਰਗ ਦੇ ਲੋਕਾਂ ਨੂੰ, ਜਿਵੇਂ ਸਰਪੰਚ, ਪੰਚਾਇਤ ਮੈਂਬਰ, ਖਾਸ ਕਰਕੇ ਇਹਨਾਂ ਦੀਆਂ ਗੇਮਾਂ ਤਾਂ ਰੱਖੀਆਂ ਗਈਆਂ ਨੇ ਕਿਉਂਕਿ ਉਹ ਆਪਦੇ ਪਿੰਡ ਦੇ ਵਿੱਚ ਇੱਕ ਚੰਗੀ ਲਹਿਰ ਬਣਾ ਕੇ ਨੌਜਵਾਨਾਂ ਨੂੰ ਸੇਧ ਦੇ ਸਕਦੇ ਹਨ। ਸਾਰੇ ਹੀ ਜਾਣੇ ਟੂਰਨਾਮੈਂਟ 'ਚ ਆਉਣ ਦੀ ਕੋਸ਼ਿਸ਼ ਕਰਿਓ ਤੇ ਖਾਸ ਕਰਕੇ ਬਾਘੇ ਪੁਰਾਣੇ ਦੀਆਂ ਸਾਰੀਆਂ ਪੰਚਾਇਤਾਂ ਰੱਸਾ ਕੱਸੀ ਦੇ ਮੁਕਾਬਲੇ ਅਤੇ ਦੌੜਾਂ ਦੇ ਵਿੱਚ ਹਿੱਸਾ ਲੈਣ ਦੀ ਕਿਰਪਾਲਤਾ ਕਰਨੀ। ਇਹ ਮੁਕਾਬਲੇ 18 ਤਰੀਕ ਨੂੰ ਹੀ ਹੋਣਗੇ। 19-20 ਤਰੀਕ ਮਾਰਚ ਨੂੰ ਹੋਏਗਾ ਫੁੱਟਬਾਲ ਦਾ ਟੂਰਨਾਮੈਂਟ, 18 ਨੂੰ ਲੈਦਰ ਕ੍ਰਿਕਟ ਤੇ ਰੱਸਾ ਕੱਸੀ ਦੇ ਮੁਕਾਬਲੇ, ਜਿਹਦੇ 'ਚ ਪੰਚਾਇਤਾਂ ਜਿਹੜੀਆਂ ਨੇ, ਪੰਚਾਇਤਾਂ ਦਾ ਰੋਲ ਇਹ ਹੋਊਗਾ ਸਰਪੰਚ ਦੇ ਨਾਲ ਜਿੰਨੇ ਪਿੰਡ ਦੇ ਮੈਂਬਰ ਹੁੰਦੇ ਨੇ। ਫਰਜ਼ ਕਰੋ ਕਿ ਲੇਡੀਜ਼ ਜੇ ਮੁਕਾਬਲੇ 'ਚ ਨਹੀਂ ਆਉਂਦੀਆਂ ਗੀਆਂ, ਜੇ ਜ਼ਿਆਦਾਤਰ ਲੇਡੀਆਂ ਹੋਣਗੀਆਂ ਤਾਂ ਉਹਨਾਂ ਦਾ ਅਸੀਂ ਕੋਸ਼ਿਸ਼ ਕਰਾਂਗੇ ਇੱਕ ਵੱਖਰਾ ਪੂਲ ਬਣਾਉਣ ਦੀ। ਨਹੀਂ ਜੇ ਜ਼ਿਆਦਾ ਜੇ ਕੋਸ਼ਿਸ਼ ਹੋਈ ਤਾਂ ਜਿਹੜੇ ਮੈਂਬਰ ਨੇ, ਜੋ ਮੈਂਬਰ ਸਾਹਿਬਾਨ ਹੋਣਗੀਆਂ, ਲੇਡੀਜ਼ ਹੋਣਗੀਆਂ, ਉਹਨਾਂ ਦੇ ਹਸਬੈਂਡ ਜਾਂ ਉਹਨਾਂ ਦਾ ਬੇਟਾ ਪੰਚਾਇਤ ਦੇ ਨਾਲ ਭਾਗ ਲੈ ਸਕਦਾ ਹੈ। ਤਾਂ ਸਾਰੇ ਜਣਿਆਂ ਨੂੰ ਇੱਕ ਵਧੀਆ ਤਰੀਕੇ ਦੇ ਨਾਲ ਆਪਾਂ ਟੂਰਨਾਮੈਂਟ ਸਿਰੇ ਲਾਉਣਾ ਹੈ। ਕੋਸ਼ਿਸ਼ ਕਰਿਓ, ਹਰ ਪਿੰਡ ਦੀ ਪੰਚਾਇਤ ਹਿੱਸਾ ਲੈਣ ਦੀ ਕੋਸ਼ਿਸ਼ ਕਰਿਓ। ਅਸੀਂ ਵੱਖਰੇ ਤੌਰ ਤੇ ਸੁਨੇਹੇ ਵੀ ਲਾਵਾਂਗੇ ਤੇ ਸਾਰੇ ਹੀ ਦੋਸਤਾਂ ਮਿੱਤਰਾਂ ਨੂੰ ਉਮੀਦ ਤੇ ਆਸ ਦੇ ਨਾਲ ਇਹ ਇਨਵੀਟੇਸ਼ਨ ਦੇ ਰਹੇ ਹਾਂ ਕਿ ਤੁਹਾਡੀਆਂ ਪੰਚਾਇਤਾਂ ਤੇ ਤੁਹਾਡੇ ਪਿੰਡ ਦੀਆਂ ਟੀਮਾਂ ਇਹ ਟੂਰਨਾਮੈਂਟ ਦੇ ਵਿੱਚ ਭਾਗ ਲੈਣਗੀਆਂ ਤੇ ਅਸੀਂ ਇੱਕ ਵਧੀਆ ਟੂਰਨਾਮੈਂਟ ਕਰਵਾ ਕੇ ਨੌਜਵਾਨ ਪੀੜ੍ਹੀ ਨੂੰ ਨਸ਼ੇ ਤੋਂ ਬਚਣ ਦਾ ਸੁਨੇਹਾ ਦੇ ਸਕਦੇ ਹਾਂ।